ਅੱਜ ਛੱਬੀ ਜਨਵਰੀ, ਦੇਸ਼ ਦੇ ਵਿੱਚ ਛੱਬੀ ਜਨਵਰੀ ਮਨਾਈ ਜਾ ਰਹੀ ਆ। ਤਸਵੀਰਾਂ ਏਕਤਾ ਲਹਿਰ ਤੇ ਤੁਹਾਨੂੰ ਨਕੋਦਰ ਦੀਆਂ ਦਿਖਾ ਰਹੇ ਆ। ਨਕੋਦਰ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਆ, ਜਿਹੜੀ ਤਿਰੰਗਾ ਯਾਤਰਾ ਦਵਿੰਦਰ ਕਲੇਰ ਦੀ ਅਗਵਾਈ ਦੇ ਵਿੱਚ ਹਰ ਸਾਲ ਨਕੋਦਰ ਦੇ ਵਿੱਚ ਕੱਢੀ ਜਾਂਦੀ ਆ। ਗੱਲਬਾਤ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਏਕਤਾ ਲਹਿਰ ਦੀ ਸਾਰੀ ਟੀਮ ਦਾ, ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਜੇ ਤਿਰੰਗਾ ਯਾਤਰਾ ਜੋ ਦੇਸ਼ ਦਾ ਗੌਰਵ, ਸਾਡਾ ਧਵਜ, ਝੰਡਾ, ਸਾਡਾ ਤਿਰੰਗਾ ਅਸੀਂ ਨਾਲ ਲੈ ਕੇ ਚੱਲਦੇ ਹਾਂ, ਉਹਨਾਂ ਨੇ ਕਵਰੇਜ ਕੀਤੀ ਨੇ, ਬਹੁਤ ਬਹੁਤ ਧੰਨਵਾਦ। ਮੈਂ ਪੂਰੇ ਦੇਸ਼ ਵਾਸੀਆਂ ਨੂੰ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਵੱਲੋਂ, ਮੈਂ ਆਪਣੇ ਵੱਲੋਂ, ਦਵਿੰਦਰ ਕਲੇਰ, ਭਾਰਤੀ ਐਸਬੀ ਦੀ ਟੀਮ ਦੀ ਸਾਰੀ ਪੂਰੀ ਟੀਮ ਦੇ ਵੱਲੋਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਛੱਬੀ ਜਨਵਰੀ ਦੇ ਮੌਕੇ ਤੇ ਲੱਖ ਲੱਖ ਦਿੰਦਾ ਹੁੰਦਾ, ਜਿੱਥੇ ਕਿ ਉੱਥੇ ਨਾ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਿਣੀ ਹਾਂ ਅਸੀਂ ਬਾਬਾ ਸਾਹਿਬ ਜੀ ਦੇ, ਜਿਨ੍ਹਾਂ ਨੇ ਸਾਨੂੰ ਅੱਜ ਅਸੀਂ ਇੱਥੇ ਹੋਣ ਯੋਗ ਕਰ ਦਿੱਤਾ, ਸ਼ੋਭਾ ਯਾਤਰਾ ਲਈ ਪੜ੍ਹਨ ਯੋਗ ਕਰ ਦਿੱਤਾ, ਸਾਨੂੰ ਅਫਸਰ ਬਣਾ ਦਿੱਤਾ, ਡਾਕਟਰ ਬਾਬਾ ਸਾਹਿਬ ਦੇਣ ਹੈ। ਔਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜੋ ਡਾਕਟਰ ਬਾਬਾ ਸਾਹਿਬ ਦੁਆਰਾ ਲਿਖੇ ਹੋਏ ਸੰਵਿਧਾਨ ਨੂੰ ਜੋ ਡਾਕਟਰ ਬਾਬਾ ਸਾਹਿਬ ਜੀ ਨੇ ਸਾਡੇ ਦੇਸ਼ ਨੂੰ ਸੌਂਪਿਆ ਸੀਗਾ, ਉਹਦੀ ਅੱਜ ਬੜੀ ਖੁਸ਼ੀ ਮਨਾਉਂਦੇ ਅਸੀਂ, ਰਲ ਮਿਲ ਕੇ ਸਾਰੇ ਖੁਸ਼ੀ ਮਨਾਉਂਦੇ ਹਾਂ। ਇੱਕ ਅਸੀਂ ਪਲੇਟਫਾਰਮ ਤੇ ਚੱਲਦੇ ਹਾਂ ਔਰ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਅਸੀਂ ਬਹੁਤ ਹੀ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ। ਅਤੀ ਧੰਨਵਾਦ ਸਾਡੇ ਬੱਚਿਆਂ ਨੂੰ, ਜੋ ਸਾਡੇ ਬੱਚੇ ਆ ਡਾਕਟਰ ਬਣ ਰਹੇ ਨੇ, ਸਾਡੇ ਬੱਚੇ ਅਫਸਰ ਬਣ ਰਹੇ ਨੇ, ਉਹਨਾਂ ਦੀ ਦੇਣ ਹੈ, ਬੱਚੇ ਸਾਡੇ ਪੜ੍ਹ ਲਿਖ ਕੇ ਬਣ ਰਹੇ ਨੇ। ਔਰ ਅੱਜ ਮੈਂ ਦਵਿੰਦਰ ਕਲੇਰ, ਐਸਸੀ ਬਿਜ਼ਨਸ ਪੰਜਾਬ ਤੋਂ ਚੇਅਰਮੈਨ ਔਰ ਕੈਸ਼ੀਅਰ ਐਸਸੀ ਮੋਰਚਾ ਬੀਜੇਪੀ ਪੰਜਾਬ ਤੋਂ, ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਨਰਿੰਦਰ ਭਾਈ ਮੋਦੀ ਜੀ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਇਸ ਛੱਬੀ ਜਨਵਰੀ ਦਿਵਸ ਦੀ ਲੱਖ ਲੱਖ ਵਧਾਈ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਕੀ ਨਾਂ ਜੀ?
ਚੰਦਰ ਸ਼ੇਖਰ ਚੌਹਾਨ, ਪ੍ਰਦੇਸ਼ ਮੈਂਬਰ ਬੀਜੇਪੀ। ਹਾਂਜੀ, ਮੈਂ ਅੱਜ ਦੇ ਦਿਨ ਇਹ ਜਿਹੜਾ ਸਾਡਾ ਸੰਵਿਧਾਨ ਬਣਿਆ ਸੀ, ਜਿਹੜਾ ਕਿ ਛੱਬੀ ਨਵੰਬਰ ਤੋਂ ਉੱਨੀ ਸੌ ਉਣੰਜਾ ਨੂੰ ਇੰਪਲੀਮੈਂਟ ਹੋਇਆ ਸੀ ਜਿਹੜਾ ਉੱਨੀ ਸੌ ਪੰਜਾਹ ਦੇ ਵਿੱਚ, ਔਰ ਇਹ ਜਿਹੜਾ ਸੰਵਿਧਾਨ ਆ ਸਾਨੂੰ ਸਾਰਿਆਂ ਨੂੰ ਤਾਕਤ ਦਿੰਦਾ ਹੈ। ਔਰ ਅੱਜ ਅਸੀਂ ਗਣਤੰਤਰ ਦਿਵਸ ਜਿਹੜਾ ਵਾ ਅਸੀਂ ਛੱਬੀ ਜਨਵਰੀ ਮਨਾ ਰਹੇ ਹਾਂ। ਮੈਂ ਅੱਜ ਦੇ ਦਿਨ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਸਾਡੇ ਮੇਰਾ ਛੋਟਾ ਵੀਰ ਦਵਿੰਦਰ ਕਲੇਰ, ਜਿਹੜਾ ਕਿ ਹਰ ਸਾਲ ਇਹ ਤਿਰੰਗਾ ਯਾਤਰਾ ਜਿਹੜੀ ਹੈ ਕੱਢਦਾ ਹੈ, ਬਹੁਤ ਵਧੀਆ, ਔਰ ਦੇਸ਼ ਦੇ ਵਿੱਚ ਇੱਕ ਲਹਿਰ ਜਾਂਦੀ ਆ ਨਕੋਦਰ ਦੇ ਵਿੱਚ, ਇਹ ਭਾਵਨਾ ਵੀ ਸਭ ਅਸੀਂ ਇੱਕ ਵਾਂ ਔਰ ਸਾਡਾ ਜਿਹੜਾ ਸੰਵਿਧਾਨ ਆ ਸਾਨੂੰ ਇੱਕ ਹੋਣ ਦੀ ਜਿਹੜੀ ਹੈ ਇਹ ਨਿਰਦੇਸ਼ ਦਿੰਦਾ ਹੈ, ਔਰ ਅਸੀਂ ਇਹਦੀ ਪਾਲਣਾ ਕਰੀਏ ਔਰ ਅਸੀਂ ਤਰੱਕੀ ਕਰੀਏ। ਹਰ ਸਾਲ ਅਸੀਂ ਆਪਣੇ ਹਿੰਦੁਸਤਾਨ ਦੇ ਵਿੱਚ ਜਿਹੜੀ ਇਹ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਆ, ਇਹ ਵਰਲਡ ਦੇ ਵਿੱਚ ਜਿਹੜਾ ਸੰਵਿਧਾਨ ਆ ਸਭ ਤੋਂ ਨੰਬਰ ਇੱਕ ਜਿਹੜਾ ਸੰਵਿਧਾਨ ਆ ਸਾਡਾ, ਇੱਥੇ ਇਸ ਲੋਕਤੰਤਰ ਦੇ ਵਿੱਚ ਸਾਨੂੰ ਸਾਰਿਆਂ ਨੂੰ ਹੱਕ ਦਿੰਦਾ ਵੀ ਅਸੀਂ ਆਪਣਾ ਟਰਸਟ ਵੀ ਕਰ ਸਕਦੇ ਹਾਂ, ਜੋ ਵੀ ਸਾਡੇ ਮਨ ਦੇ ਵਿੱਚ ਭਾਵਨਾ ਹੈਗੀ ਆ ਅਸੀਂ ਉਹ ਕਰ ਸਕਦੇ ਹਾਂ, ਉਹਨੂੰ ਕੋਈ ਰੋਕ ਨਹੀਂ ਸਕਦਾ। ਇਹ ਸੰਵਿਧਾਨ ਦੇ ਵਿੱਚ ਜਿਹੜੀ ਇਹ ਤਾਕਤ ਦਿੱਤੀ ਹੈ। ਔਰ ਅੱਜ ਦੇ ਦਿਨ ਮੈਂ ਇੱਕ ਵਾਰੀ ਫੇਰ ਦਵਿੰਦਰ ਕਲੇਰ ਜੀ ਨੂੰ ਔਰ ਪੂਰੀ ਜਿਹੜੀ ਸਾਡੇ ਨਾਲ ਸਾਡੇ ਜਨਰਲ ਸੈਕਟਰੀ ਵਿਜ ਜੀ ਆਏ ਨੇ, ਹੋਰ ਪਾਰਟੀ ਦੇ ਕਿੰਨੇ ਵੀ ਵਰਕਰ ਆਏ ਨੇ, ਮੈਂ ਆਪਣੇ ਵੱਲੋਂ ਚੰਦਰ ਸ਼ੇਖਰ ਚੌਹਾਨ ਪ੍ਰਦੇਸ਼ ਮੈਂਬਰ ਬੀਜੇਪੀ ਵੱਲੋਂ ਮੈਂ ਦਵਿੰਦਰ ਕਲੇਰ ਜੀ ਨੂੰ ਔਰ ਪੂਰੇ ਨਕੋਦਰ ਇਲਾਕੇ ਦੇ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਹਾਂਜੀ ਸਰ।
ਅੱਜ ਛੱਬੀ ਜਨਵਰੀ ਦੇ ਸ਼ੁਭ ਮੌਕੇ ਤੇ ਮੈਂ ਆਪਣੇ ਵੱਲੋਂ ਔਰ ਆਪਣੀ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਦੱਖਣੀ ਵੱਲੋਂ ਸਮੂਹ ਨਗਰ ਨਿਵਾਸੀਆਂ ਨੂੰ ਔਰ ਪੂਰੇ ਜ਼ਿਲ੍ਹੇ ਨੂੰ ਔਰ ਉਚੇਚੇ ਤੌਰ ਤੇ ਸਾਡੇ ਸਟੇਟ ਮੈਂਬਰ ਚੰਦਰ ਸ਼ੇਖਰ ਚੌਹਾਨ ਜੀ ਔਰ ਸ਼੍ਰੀ ਦਵਿੰਦਰ ਕਲੇਰ ਜੀ, ਜਿਨ੍ਹਾਂ ਦੀ ਰਹਿਮਨਾ ਰਹਿਨੁਮਾਈ ਦੇ ਹੇਠ ਇਹ ਜਿਹੜੀ ਯਾਤਰਾ ਕੱਢ ਰਹੇ ਹਾਂ ਆਪਾਂ। ਇਹ ਯਾਤਰਾ ਕੱਢਣ ਦੀ ਕੀ ਲੋੜ ਆ? ਕਿਉਂਕਿ ਯਾਤਰਾ ਕੱਢਣ ਦਾ ਜਿਹੜਾ ਇੱਕ ਸਾਡਾ ਮੈਸੇਜ ਲੋਕਾਂ ਨੂੰ ਇਹ ਦੇਣਾ ਔਰ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਜਿਹੜੀ ਇਹ ਅਸੀਂ ਆਜ਼ਾਦੀ ਦਾ ਅੱਜ ਰੰਗ ਮਾਣ ਰਹੇ ਹਾਂ, ਇਹ ਸਾਡੇ ਸਾਰੇ ਸ਼ਹੀਦਾਂ, ਗੁਰੂਆਂ, ਪੀਰਾਂ ਦੀਆਂ ਕੁਰਬਾਨੀਆਂ ਦਾ ਸਦਕਾ ਕਿ ਅੱਜ ਅਸੀਂ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰ ਕੇ ਦੇਸ਼ ਸਾਡਾ ਆਜ਼ਾਦ ਕਰਾਇਆ ਔਰ ਅੱਜ ਅਸੀਂ ਖੁੱਲ੍ਹੀ ਆਬੋ ਹਵਾ ਦੇ ਵਿੱਚ ਆਪਣੇ ਸਾਹ ਲੈ ਰਹੇ ਹਾਂ। ਸੋ ਅੱਜ ਦੇ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਿਹੜਾ ਛੇ ਸੌ ਅਠਤਾਲੀਵਾਂ ਜਨਮ ਵਾਰਸ਼ਿਕ ਜਿਹੜਾ ਉਤਸਵ ਉਹ ਵੀ ਆ ਰਿਹਾ, ਉਹਦੀਆਂ ਵੀ ਸਾਰੇ ਸਮੁੱਚੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੋ ਤਸਵੀਰਾਂ ਤੁਹਾਨੂੰ ਅੰਬੇਡਕਰ ਚੌਂਕ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਕਿ ਦਵਿੰਦਰ ਕਲੇਰ ਦੀ ਅਗਵਾਈ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਆ। ਤਿਰੰਗਾ ਯਾਤਰਾ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਡਾਕਟਰ ਅੰਬੇਡਕਰ ਚੌਂਕ ਦੇ ਵਿਖੇ ਪਹੁੰਚੀ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.